ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ। ਅੱਜ ਕਰਵਾ ਚੌਥ, ਕਰਵਾ ਚੌਥ ਜਿਹੜਾ ਵਰਤ ਹੈਗਾ ਵਾ, ਇੱਕ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈਗਾ ਵਾ, ਕਿਉਂਕਿ ਇਹ ਲੰਮੀ ਉਮਰ ਵਾਸਤੇ ਆਪਣੀ ਪਤੀ ਦੀ ਜਿਹੜੀ ਹੈਗੀਆਂ ਮਹਿਲਾਵਾਂ ਜਿਹੜੀਆਂ ਆਪਣੇ ਪਤੀ ਵਾਸਤੇ ਇਹ ਵਰਤ ਰੱਖਦੀਆਂ ਨੇ। ਮਹਿਲਾਵਾਂ ਵੱਲੋਂ ਜਿਹੜੇ ਹੈਗੇ ਕਥਾ ਦੀ ਰਸਮ ਕੀਤੀ ਜਾ ਗਈ ਹੈਗੀ ਆ, ਉਸ ਤੋਂ ਬਾਅਦ ਜਿਹੜਾ ਹੈਗਾ ਇਕੱਠੇ ਹੋਏ ਆ। ਕੀ ਕਹਿਣਾ ਚਾਹੋਗੇ?
ਕਹਿਣਾ ਚਾਹੂੰਗੀ, ਮੇਰੀ ਸਾਰੀਆਂ ਫਰੈਂਡਸ ਮੇਰੇ ਨਾਲ ਹੈ ਔਰ ਇਹ ਡੇ ਮੈਨੂੰ ਬਹੁਤ, ਕਹਿੰਦੇ ਨੇ ਪੂਰੇ ਸਾਲ ਦੀ ਇੱਕ ਦੇ ਵਿੱਚ ਵੇਟ ਹੁੰਦੀ ਹੈ ਕਿ ਅਸੀਂ ਸਾਰਿਆਂ ਨੇ ਇੱਕ ਅੱਛਾ ਜਿਹਾ ਰੈਡੀ ਹੋ ਕੇ ਇਕੱਠੇ ਮਿਲਣਾ ਹੈਗਾ। ਤੇ ਵਰਤ ਨੂੰ ਜੇ ਲੈ ਕੇ ਚੱਲੀਏ ਤੇ ਦੇਖੋ, ਵਰਤ ਸਾਡਾ ਰੀਤੀ ਰਿਵਾਜ ਹੈ ਜਿਹਨੂੰ ਸਾਨੂੰ ਮੰਨਣਾ ਬਹੁਤ ਜ਼ਰੂਰੀ ਹੈਗਾ ਔਰ ਜੇ ਰੀਤੀ ਰਿਵਾਜ ਨੂੰ ਮੰਨਾਂਗੇ, ਜਦ ਅਸੀਂ ਅੱਜ ਖੁਦ ਫੋਲੋ ਕਰਾਂਗੇ, ਤਾਂ ਹੀ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਫੋਲੋ ਕਰਾ ਸਕਦੇ ਹਾਂ।
ਅੱਜ ਸੋਸ਼ਲ ਮੀਡੀਆ ਕਾਫੀ ਐਕਟਿਵ ਹੈਗਾ, ਕਿਸ ਤਰ੍ਹਾਂ ਦੇਖਦੇ ਆ?
ਦੇਖਿਏ, ਸੋਸ਼ਲ ਮੀਡੀਆ ਇੱਕ ਤਰ੍ਹਾਂ ਦੇ ਲਈ ਬਹੁਤ ਅੱਛੀ ਚੀਜ਼ ਹੈ ਹਰ ਇੱਕ ਚੀਜ਼ ਨੂੰ ਮੈਸੇਜ ਦੇਣ ਲਈ, ਪਰ ਮੇਰੇ ਤਰ੍ਹਾਂ ਹਿਸਾਬ ਨਾਲ ਮੈਂ ਇੱਕ ਮੈਸੇਜ ਦੇਣਾ ਚਾਹੂੰਗੀ। ਦੇਖੋ, ਕਿਸੇ ਵੀ ਚੀਜ਼ ਦਾ ਮਜ਼ਾਕ ਨਾ ਬਣਾਓ। ਜਿਹੜਾ ਪਵਿੱਤਰ ਤਿਉਹਾਰ ਹੈ, ਪਵਿੱਤਰ ਕਰਵਾ ਚੌਥ ਦਾ ਵਰਤ ਹੈ, ਜਿਹੜੀਆਂ ਲੇਡੀਜ਼ ਆਪਣੇ ਹਸਬੈਂਡਸ ਲਈ ਰੱਖਦੀਆਂ, ਇਹਨਾਂ ਨੂੰ ਪਲੀਜ਼ ਫੇਕ ਨਾ ਮੰਨੋ। ਦੇਖੋ, ਦਿਲੋਂ ਮੰਨਣਾ ਹਰ ਕਿਸੇ ਲਈ ਆਪਣੇ ਲਈ ਜ਼ਰੂਰੀ ਹੈ। ਮੰਨੋ ਤਾਂ ਸਾਰਾ ਕੁਝ, ਨਾ ਮੰਨੋ ਤਾਂ ਕੁਝ ਵੀ ਨਹੀਂ।
ਸੋਸ਼ਲ ਮੀਡੀਆ ਤੇ ਕਾਫੀ ਅੱਜ ਮਜ਼ਾਕ ਬਣਾਇਆ ਜਾ ਰਿਹਾ ਹਰ ਦਿਨ ਤਿਉਹਾਰ ਦਾ, ਪਰ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ, ਅੱਜ ਕਰਵਾ ਚੌਥ ਦਾ ਵਰਤ ਹੈਗਾ, ਕੀ ਕਹਿਣਾ ਚਾਹੋਗੇ?
ਕਰਵਾ ਚੌਥ ਅਸੀਂ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਰੱਖਦੇ ਹਾਂ ਔਰ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਜੀ। ਅਸੀਂ ਇਹਨੂੰ ਦੋ ਤਰ੍ਹਾਂ ਦੇਖਾਂਗੇ। ਇਹ ਨਹੀਂ ਕਿ ਮਜ਼ਾਕ ਵੀ ਬਣਾਉਂਦੇ, ਇਸੇ ਸੋਸ਼ਲ ਮੀਡੀਆ ਰਾਹੀਂ ਸਾਡੇ ਅੱਗੋਂ ਬੱਚਿਆਂ ਨੂੰ, ਸਾਡੀ ਜਨਰੇਸ਼ਨ ਨੂੰ, ਅੱਗੋਂ ਆਉਣ ਵਾਲੀ ਨੂੰ ਵੀ ਪਤਾ ਲੱਗਦਾ ਕਿ ਅਸੀਂ ਇਹ ਤਿਉਹਾਰ ਮਨਾਏ ਹੈ ਤੇ ਅੱਗੋਂ ਅਸੀਂ ਮਨਾਉਣੇ ਆ, ਇਹਨੂੰ ਸੈਲੀਬ੍ਰੇਟ ਕਿੱਦਾਂ ਕਰਨਾ। ਇਹ ਅਸੀਂ ਦੋ ਤਰ੍ਹਾਂ ਨਾਲ ਦੇਖਾਂਗੇ। ਜੋ ਮਜ਼ਾਕ ਬਣਾਉਂਦੇ ਆ, ਉਹਨਾਂ ਦੀ ਆਪਣੀ ਥਿੰਕਿੰਗ ਹੈ।
ਆਪਣੀ ਥਿੰਕਿੰਗ ਹੈਗੀ ਆ। ਇਹ ਬਹੁਤ ਵਧੀਆ ਮੈਸੇਜ ਹੈਗਾ, ਕਿਉਂਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਕਾਫੀ ਐਕਟਿਵ ਹੈਗਾ ਵਾ, ਪਰ ਅੱਜ ਇੱਕ ਵੱਡਾ ਤਿਉਹਾਰ ਕਰਵਾ ਚੌਥ ਦਾ ਵਰਤ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਭੈਣਾਂ ਨੂੰ ਔਰ ਜੋ ਵੀ ਕਰਵਾ ਚੌਥ ਦਾ ਵਰਤ ਰੱਖਦੀਆਂ, ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਦੂਸਰਾ, ਸੋਸ਼ਲ ਮੀਡੀਆ ਦੇ ਨਾਲ ਜੋ ਅੱਜਕੱਲ ਹੋ ਰਿਹਾ, ਉਹ ਸਾਰਿਆਂ ਲਈ ਇੱਕ ਕਾਮਨ ਗੱਲ ਹੈ, ਠੀਕ ਹੈ। ਇਹ ਤਿਉਹਾਰ ਜਿੱਦਾਂ ਦੀਵਾਲੀ ਮਨਾਉਂਦੇ ਹਾਂ ਆਪਾਂ, ਬਾਕੀ ਤਿਉਹਾਰ ਮਨਾਉਂਦੇ, ਸੇਮ ਐਜ਼ it is ਪਤੀ ਦੀ ਲੰਬੀ ਉਮਰ ਲਈ ਆਪਾਂ ਮਨਾਉਂਦੇ ਹਾਂ। ਇਹਦੇ ਵਿੱਚ ਕੋਈ ਸੋਸ਼ਲ ਮੀਡੀਆ ਜਾਂ ਆਪਣੇ ਆਪ ਨੂੰ ਜੋ ਪ੍ਰਸਤੁਤ ਕਰਦੇ ਆ, ਜੇ ਮੰਨ ਲਓ ਵੀਡੀਓਜ਼ ਬਣਾਉਂਦੇ ਆ ਜਾਂ ਆਪਣੀ ਸਨੈਪਚੈਟ ਤੇ ਜਾਂ ਇੰਸਟਾ ਤੇ, ਪਰ ਉਹ ਮੈਸੇਜ ਤਾਂ ਇੱਕ ਹੀ ਜਾਂਦਾ ਹੈ ਕਿ ਇਹ ਪਤੀ ਦੀ ਲੰਬੀ ਉਮਰ ਲਈ ਹੈ, ਤਾਂ ਸਾਰਿਆਂ ਨੂੰ ਇਹ ਵਰਤ ਕਰਨਾ ਹੀ ਚਾਹੀਦਾ। Thank you.
ਵਰਤ ਕਰਨਾ ਚਾਹੀਦਾ। ਇਸ ਨੂੰ ਲੈ ਕੇ ਜਿਹੜਾ ਹੈਗਾ ਵਾ ਅੱਜ ਖਾਸ ਕਰਕੇ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਕਾਫੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।